ਆ ਗਿਆ Ghaggar nadi ਦੇ ਵਿੱਚ ਪਾਣੀ ਬਾਈ ਜੀ, ਦਿਖਾਉਂਦੇ ਆ ਤੁਹਾਨੂੰ। ਇਹ ਉਹੀ Ghaggar nadi ਆ ਜਿਹਨੇ ਪਿਛਲੀ ਵਾਰੀ ਪੌਣਾ ਪੰਜਾਬ ਡੁਬੋਤਾ ਸੀਗਾ ਤੇ ਪਿਛਲੀ ਵਾਰੀ ਇਹਨਾਂ ਦਿਨਾਂ 'ਚ ਆ ਕੇ ਪਾਣੀ ਚਲਿਆ ਗਿਆ ਸੀਗਾ। ਐਤਕੀ ਬਾਰਿਸ਼ਾਂ ਲੇਟ ਹੋਈਆਂ ਨੇ। ਪਿਛਲੀ ਵਾਰੀ ਜਿਹੜਾ ਪਟਿਆਲੇ ਬਾਰਿਸ਼ ਹੋਈ ਸੀ ਜਾਂ ਉਸ ਤੋਂ ਪਿੱਛੇ ਚੰਡੀਗੜ੍ਹ ਬਾਰਿਸ਼ਾਂ ਹੋਈਆਂ ਸੀਗੀਆਂ, ਉਹਦੇ ਨਾਲ ਇਹਦੇ ਵਿੱਚ ਕਾਫੀ ਵੱਡਾ ਉਫਾਨ ਆਇਆ ਸੀਗਾ। Ghaggar nadi ਦੇ ਵਿੱਚ ਕਾਫੀ ਜਿਹੜਾ ਏਰੀਆ ਡੁੱਬ ਗਿਆ ਸੀਗਾ, ਸਾਰਾ ਏਰੀਆ ਡੁੱਬ ਗਿਆ ਸੀਗਾ ਇਹ। ਹਾਲਾਂਕਿ ਬਾਅਦ ਦੇ ਵਿੱਚ ਜਿਹੜੇ ਝੋਨਾ ਸੀ ਦੁਬਾਰੇ ਲਾ ਦਿੱਤਾ ਗਿਆ ਸੀਗਾ ਤੇ ਕਾਫੀ ਜਿਹੜੇ ਇਧਰੋਂ ਸਾਡੇ ਪੰਜਾਬੀ ਵੀਰ ਨੇ ਸਾਰਿਆਂ ਨੇ ਸਾਥ ਦਿੱਤਾ ਸੀਗਾ ਇਸ ਏਰੀਏ ਦਾ ਤੇ ਪੌਦ ਵਗੈਰਾ ਪਨੀਰੀ ਪਨੂਰੀ ਲਿਆ ਕੇ ਦਿੱਤੀ ਸੀਗੀ। ਉਹਦੇ ਕਾਰਨ ਦੁਬਾਰਾ ਤੋਂ ਜਿਹੜਾ ਬਹਾਲ ਹੋ ਗਿਆ ਸੀਗਾ ਏਰੀਆ। ਇਸ ਏਰੀਏ 'ਚ ਦੁਬਾਰੇ ਜਿਹੜੀ ਝੋਨਾ ਸੀਗਾ ਉਹ ਲੱਗ ਗਿਆ ਲੱਗ ਗਿਆ ਸੀਗਾ। ਬਟ ਇਸ ਵਾਰ ਫੇਰ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਹੈ ਜੀ ਇਸ ਦਾ ਵਿਰਾਟ ਰੂਪ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਾਰਿਸ਼ ਹੈ ਨਾ, ਬਾਰਿਸ਼ ਜਦੋਂ ਬਾਰਿਸ਼ ਹੁੰਦੀ ਹੈ, ਇੱਧਰੋਂ ਪਟਿਆਲਾ ਸਾਈਡ ਹੋ ਜਾਵੇ, ਚੰਡੀਗੜ੍ਹ ਸਾਈਡ ਹੋ ਜਾਵੇ, ਬਾਰਿਸ਼ ਹੋਣ ਤੋਂ ਬਾਅਦ ਇਸ Ghaggar nadi ਦੇ ਵਿੱਚ ਕਾਫੀ ਵੱਡਾ ਜਿਹੜਾ ਉਫਾਨ ਆਉਂਦਾ ਹੁੰਦਾ। ਪਿਛਲੀ ਵਾਰੀ ਵੀ ਕਾਫੀ ਉਫਾਨ ਆਇਆ ਸੀਗਾ ਤੇ ਜਿਹੜਾ ਸਾਰਾ ਏਰੀਆ ਡੁੱਬ ਗਿਆ ਸੀਗਾ। ਇਸ ਇਸੇ ਸਾਈਡ ਤੋਂ ਜਿਹੜਾ ਅੱਗੇ ਚਾਂਦਪੁਰੇ ਵਾਲਾ ਬੰਨ ਪੈਂਦਾ, ਚਾਂਦਪੁਰੇ ਵਾਲਾ ਬੰਨ ਤੋੜ ਕੇ ਪਾਣੀ ਜਿਹੜਾ ਮਾਨਸਾ ਜ਼ਿਲ੍ਹੇ ਨੂੰ ਸਾਈਡ ਜਿਹੜਾ ਚਲਿਆ ਗਿਆ ਸੀਗਾ। ਤੇ ਇੱਥੋਂ ਮੈਂ ਤੁਹਾਨੂੰ ਦਿਖਾਉਣਾ ਇੱਕ ਇੱਕ ਚੀਜ਼, ਜੋ ਪਾਣੀ ਹੈ ਨਾ ਉਹ ਇੱਥੋਂ ਇੱਥੋਂ ਹੀ ਨਹੀਂ ਨਿਕਲਦਾ। ਇਹ ਪਾਣੀ ਹੈ ਜਿਹੜਾ ਉਹ ਸਾਈਡ ਤੋਂ ਉੱਪਰ ਦੀ ਜਾ ਕੇ ਉੱਪਰ ਉੱਪਰ ਦੀ, ਇਹ ਪਿੰਡ ਤਲਵਾੜਾ ਪੈਂਦਾ ਜੀ, ਉਹਦੇ ਉੱਪਰ ਦੀ ਹੋ ਕੇ ਉਸ ਸਾਈਡ ਤੋਂ ਜਿਹੜਾ ਬੁਢਲਾਡਾ ਸਾਈਡ ਨੂੰ ਪਾਣੀ ਜਾਂਦਾ, ਬਰੇਟਾ ਸਾਈਡ ਨੂੰ ਪਾਣੀ ਜਾਂਦਾ ਤੇ ਉਸ ਸਾਈਡ ਤੋਂ ਜਿਹੜਾ ਚਾਂਦਪੁਰੇ ਵਾਲਾ ਬੰਨ ਟੁੱਟਦਾ, ਉੱਥੋਂ ਫਿਰ ਉਸ ਮਾਨਸਾ ਸਾਈਡ ਨੂੰ ਪਾਣੀ ਤੁਰ ਪੈਂਦਾ। ਤਾਂ ਇਹ ਉਹੀ ਉਫਾਨ ਇਹਦੇ ਵਿੱਚ ਜਦੋਂ ਆਉਂਦਾ, ਇਹ ਉਹੀ Ghaggar nadi ਹੈ। ਪਿਛਲੀ ਵਾਰੀ ਨੇ ਕਾਫੀ ਜ਼ਿਆਦਾ ਜਿਹੜਾ ਲੋਕਾਂ ਦਾ ਨੁਕਸਾਨ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜਾ ਦੇਖਣ ਵੀ ਆਉਂਦੇ ਨੇ ਪਾਣੀ ਨੂੰ, Ghaggar nadi ਨੂੰ, ਤੇ ਕਾਫੀ ਅਵੇਅਰ ਰਹਿੰਦੇ ਨੇ ਲੋਕ ਜਿਨ੍ਹਾਂ ਦੇ ਨਾਲ ਬਾਰਿਸ਼ਾਂ ਹੁੰਦੀਆਂ ਨੇ, ਕਿਉਂਕਿ ਹੁਣ ਜਿਹੜੇ ਲੋਕ ਨੇ ਕਿਸਾਨ ਹਨ, ਉਹਨਾਂ ਦੀ ਨੀਂਦ ਉੱਡ ਜਾਂਦੀ ਹੈ ਇਹਨਾਂ ਦਿਨਾਂ ਚ ਆ ਕੇ, ਕਿਉਂਕਿ ਹਾਲਤ ਇਹੋ ਜਿਹੀ, ਹਾਲਾਤ ਹੀ ਐਸੇ ਹੋ ਜਾਂਦੇ ਨੇ। ਇੱਕ ਤਾਂ ਬਾਰਿਸ਼ ਪੈਂਦੀ ਰਹਿੰਦੀ ਹੈ, ਉੱਤੋਂ ਪਿੱਛੋਂ ਪਾਣੀ ਜਿਹੜਾ ਧੱਕ ਮਾਰਦਾ ਤੇ ਇੱਥੇ ਆ ਕੇ ਜਿਹੜਾ ਪਾਣੀ ਦਾ ਕਾਫੀ ਏਰੀਆ ਡੁੱਬਣ ਦਾ ਖਤਰਾ ਬਣ ਜਾਂਦਾ। ਪਿਛਲੀ ਵਾਰੀ ਖਨੌਰੀ ਪਾਤੜਾਂ ਸਾਈਡ ਬਹੁਤ ਪਿੰਡ ਡੁੱਬੇ ਸੀਗੇ ਤੇ ਇਸ ਵਾਰ ਫੇਰ ਜਿਹੜਾ ਇਹ ਨਦੀ ਹੈ, ਇਹ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਇਹਦੇ 'ਚ ਉਫਾਨ ਆਇਆ ਹੋਇਆ। ਹਾਲਾਂਕਿ ਹਜੇ ਫਿਰ ਵੀ ਜਿਹੜਾ ਜ਼ਮੀਨੀ ਪੱਧਰ ਤੋਂ ਚਾਰ ਪੰਜ ਫੁੱਟ ਨੀਵੀਂ ਹੈ, ਕਰੀਬ ਚਾਰ ਫੁੱਟ ਸਾਢੇ ਚਾਰ ਫੁੱਟ ਨੀਵੀਂ ਹੈ, ਪਰ ਉਫਾਨ ਇਹਦੇ 'ਚ ਜ਼ਿਆਦਾ ਆਉਣ ਦਾ ਖਤਰਾ ਉਹੀ ਹੁੰਦਾ ਬਾਰਿਸ਼ਾਂ ਦੇ ਦਿਨਾਂ 'ਚ। ਸੋ ਅੱਜ ਝੜੀ ਲੱਗੀ ਹੋਈ ਆ, ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ, ਹੁਣ ਰੁਕੀ ਹੈ ਥੋੜ੍ਹੀ ਜਿਹੀ, ਤੇ ਜੇ ਇਸ ਤਰ੍ਹਾਂ ਹੀ ਲਗਾਤਾਰ ਮੀਂਹ ਪੈਂਦਾ ਰਹਿੰਦਾ ਤਾਂ ਇਹਦੇ ਵਿੱਚ ਹੋਰ ਕਦੋਂ ਉਫਾਨ ਆ ਜਾਵੇ ਉਹਦਾ ਕੁਝ ਨਹੀਂ ਕਹਿ ਸਕਦੇ।